ਲੈ ਵੀ ਸੱਜਣੋ, ਅੱਜ ਦਾ ਲਾਟ ਨਾ ਬਾਈ ਕਹਿੰਦਾ ਤੋਕੜ ਗੱਬਣਾ ਦੀ ਕੱਢ ਦੇਣਾ। ਪਿੰਡ ਖੜਿਆ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਬਾਈ ਕੁਲਵਿੰਦਰ ਕੋਲੇ ਪਹੁੰਚਿਆ, ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਤੋਕੜ ਗੱਬਣ ਨੇ, ਗੱਬਣ ਚੈੱਕ ਪਾਸ ਤੇ ਨਾਲ ਦੁੱਧ ਵੀ ਦਿੰਦੀਆਂ, ਚੰਗੇ ਰਿਕਾਰਡ ਵਾਲੀਆਂ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਰਹੂਗਾ ਵੀਡੀਓ ਦੇ ਵਿੱਚ ਬਿਲਕੁਲ ਫਿਕਸ ਜਾ। ਆਜੋ ਸੇਠ ਜੀ, ਹੋਰ ਕੀ ਹਾਲ ਹੈ?
ਹੋਰ ਕੀ ਹਾਲ ਹੈ GuRi?
ਚੜ੍ਹਦੀ ਕਲਾ।
ਐਨ ਵਧੀਆ।
ਨਾਮ ਤੇ ਨੰਬਰ ਬੋਲ।
ਕੁਲਵਿੰਦਰ ਨਾਮ ਆਪਣਾ ਜੀ।
ਹਾਂਜੀ, ਫੋਨ ਨੰਬਰ
ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਸੌ ਚਾਰ।
ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਸੌ ਚਾਰ।
ਇਕਹੱਤਰ ਦੋ ਸੌ ਚਾਰ ਚਾਰ।
ਤੇ ਸ਼ੁਰੂਆਤ ਕਿਹੜੇ ਪਾਸੇ ਕਰੀਏ? ਇੱਧਰੋਂ ਕਰੀਏ ਕਿ ਉੱਧਰੋਂ?
ਇੱਥੋਂ ਕਰ, ਜਿੱਧਰ ਜਿਹੜੇ ਮਰਜ਼ੀ ਪਾਸੋਂ ਕਰ ਲੈ।
ਇੱਥੋਂ ਨਾ ਕਰ ਦਈਏ ਇੱਕ ਨੰਬਰ।
ਤਿੰਨੇ ਨਗੀਨੇ ਨੇ।
ਠੀਕ ਆ ਗੱਲ, ਹੋ ਜਾ ਸਾਈਡ ਨੂੰ, ਮਾਰ ਗਰੀ ਕੈਮਰਾ, ਬਾਹਲੀ ਸੈੱਟ ਖੜੀ ਆ ਉਹ ਇੱਥੋਂ, ਇਹ ਇੱਥੋਂ ਮਾਰਦੇ ਕੈਮਰਾ, ਨਾਲ ਆ ਗਿਆ ਇਹਦੇ ਕਹਿ ਲਈਏ ਕੱਟਾ ਹਨਾ।
ਹਾਂ, ਕੱਟਾ ਹਾਂ।
ਤੇ ਸ਼ਕੀਨ ਝੋਟੀ ਫੁੱਲ ਆ ਗਈ, ਸ਼ਕੀਨ ਆ ਗਈ ਸੱਜਣੋ ਫੁੱਲ, ਤੇ ਚਮੜਾ ਆ ਗਿਆ ਬਿਲਕੁਲ ਬਰੀਕ, ਥਾਣ ਇਹ ਕਹਿ ਸਕਦੇ ਆ ਯਾਰ ਦੂਰੇ ਹੀ ਲੱਗਿਆ। ਚਬਾਈ ਦੀ ਕਿਵੇਂ ਕੁਲਵਿੰਦਰ?
ਜਮਾਂ ਮੋਟੀ ਮੋਟੀ ਚਵਾਈ ਹੈ।
ਤੋਰ ਖੋਲ ਕੇ ਫਿਰ ਫੁੱਲ ਮੋਟੀ ਚਬਾਈ ਦੀ ਆ ਗਈ। ਤੇ ਜਿਹੜੇ ਭਰਾ ਕਹਿੰਦੇ ਨੇ ਨਾ ਵੀ ਬਰੀਕ ਪੂੰਛ ਵਾਲੀ ਲੈਣੀ ਆ, ਆ ਆ ਚੱਕੋ ਪੂੰਝੜ ਲਾ, ਚਾਹੇ ਵੀਹ ਗੰਢਾਂ ਦੇ ਲਓ, ਜਮੀ ਬਰੀਕ ਪੂੰਝੜ ਚ ਆ ਗਈ। ਨਾਲ ਆ ਗਿਆ ਮੇਲ ਕਾਫ। ਗੱਬਣ ਕਿੰਨੇ ਟਾਈਮ ਦੀ ਆ ਬਾਈ?
ਇਹ ਸਾਢੇ ਚਾਰ ਮਹੀਨੇ ਦੀ ਬਾਈ।
ਚੈੱਕ ਪਾਸ ਆ।
ਹਾਂ,
ਤੇ ਤੋਕੜ ਗੱਬਣਾ ਚ ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਜਿਹੜਾ ਸੱਜਣ ਲੈ ਕੇ ਜਾਂਦਾ ਬਾਈ ਦੇ ਘਰੀਂ ਚੈੱਕ ਪਾਸ ਕਰਾ ਕੇ ਲੈ ਜਾਓ ਹਨਾ।
ਐਨ ਜਮਾ ਤਸੱਲੀ ਆਪਦਾ ਡਾਕਟਰ ਲਿਆਵੇ, ਆਪਾਂ ਨੂੰ ਕੋਈ ਵਹਿਮ ਨਹੀਂ।
ਠੀਕ ਆ ਗੱਲ।
ਹਾਂ, ਦੂਜਾ।
ਤੇ ਸੂਆ ਕਿਹੜਾ ਸੂੰਦੀ ਆ ਅੱਗੇ? ਦੂਸਰਾ ਸੂਆ। ਤਾਜੀ ਨੇ ਦੁੱਧ ਕਿੰਨਾ ਪਾਇਆ?
ਹੁਣ ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਬਾਈ, ਜਮਾ ਠੰਡਾ।
ਤਾਜੀ ਨੇ।
ਹਾਂ, ਨੈਲ ਪਾਪੜੇ ਦੀ ਆ।
ਠੀਕ ਆ ਗੱਲ। ਇਹ ਕਿਹੜੇ ਏਰੀਏ ਚੋਂ ਆਈਆਂ ਮੱਝਾਂ? ਠੀਕ ਆ ਗੱਲ।
ਹਾਂ, ਨਾ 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 ਨਾ,
ਕਹਿਣ ਵਾਲਾ ਤਾਂ ਨਹੀਂ? ਠੀਕ ਆ, ਕਮਾਲ ਆ। ਇੱਥੋਂ ਇਹ ਇੱਥੋਂ ਮਾਰਦੀ ਗੈਰੀ।
ਉਧਰ ਦਾ ਡੰਗਰ ਹੀ ਨਹੀਂ ਰਲਦਾ ਬਾਹਲਾ ਮਹਾ।
ਤੇ ਬਾਕੀ ਸੁਭਾਅ ਵੀ ਬੜਾ ਠੰਡਾ ਨਾ। ਆ ਹਾਈਟ ਆ ਗਈ ਸੱਜਣੋਂ ਕਹਿ ਲਈਏ ਦਰਮਿਆਨੀ, ਸੂਆ ਪਹਿਲਾ। ਤੇ ਦੰਦ ਤਾਂ ਨਹੀਂ ਦੇਖੇ ਕੁਲਵਿੰਦਰ ਦੇ?
ਨਾ, ਦੰਦੋਂ ਪੂਰੀ ਹੋ ਰਹੀ ਹੈ।
ਠੀਕ ਆ ਗੱਲ। ਦੰਦਾਂ 'ਚ ਬਾਈ ਕਹਿੰਦਾ ਬਰਾਬਰ ਹੀ ਆ। ਸੂਆ ਪਹਿਲਾ ਸੂਈ ਹੋਈ ਆ, ਅੱਗੇ ਸੂਣਾ ਦੂਜਾ, ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ। ਤੇ ਦੁੱਧ ਕਿੰਨਾ ਬਾਈ ਅੱਜ?
ਛੇ ਕਿਲੋ ਹੈ GuRi, ਉਹਦਾ ਦੁੱਧ ਤਾਂ ਵੱਧ, ਆਪਾਂ ਛੇ ਕਹਿ ਕੇ ਦਵਾਂਗੇ।
ਠੀਕ ਆ ਗੱਲ, ਛੇ ਕਿਲੋ ਕਹਿ ਲਈਏ ਡੰਗ।
ਹਾਂ, ਇਹ ਆਲਾ ਦੋ ਟਾਈਮ ਆਪਣੀ ਚੋਲੇ ਉਰੇ ਆ ਕੇ,
ਠੀਕ ਆ ਗੱਲ। ਆ ਛੇ ਕਿਲੋ ਬਾਈ ਕਹਿੰਦਾ ਡੰਗ, ਦੋ ਡੰਗ ਆਪਾਂ ਚਵਾ ਕੇ ਦੇ ਦਾਂਗੇ। ਤੇ ਬਾਕੀ ਬਾਡੀ ਦੀ ਬਣਤਰ ਚੈੱਕ ਕਰ।
ਛਿੱਟੇ ਦੀ, ਸਰਲੇ ਦੀ, ਧਾਰ ਦੀ ਵੱਧ ਘੱਟ ਦੀ ਆਪਣੀ ਸਾਰੀ ਜ਼ਿੰਮੇਵਾਰੀ ਹੈ।
ਠੀਕ ਆ ਗੱਲ।
ਹਾਂ, ਜਮਾ ਹੈ ਨਾ।
ਤੇ ਬਾਕੀ ਸੁਭਾਅ ਦੀ ਠੰਡੀ ਆ ਗਈ ਹੈ ਨਾ। ਤੇ ਬੱਚੇ ਦੀ ਮਿਲਦੀ ਆ, ਨਾਲ ਹੀ ਬੱਚਾ ਦੇ ਦਾਂਗੇ।
ਬੱਚੇ ਦੇ ਦੋ ਟਾਈਮ।
ਆ ਇੱਧਰ ਠੀਕ ਆ, ਇੱਧਰਲੇ ਬੰਨੇ ਕਰਦੇ ਦੋਨੇ ਡੰਗ ਬਾਈ ਕਹਿੰਦਾ ਮਿਲਦੀ ਆ, ਦੁੱਧ ਵੱਧ ਆ, ਪਰ ਬਾਈ ਕਹਿੰਦਾ ਆਪਾਂ ਛੇ ਕਿਲੋ ਕਰਕੇ ਦੇਣੀ ਆ।
ਹਾਂ, ਰਿੰਗ ਕੇ ਮਿਲਦੀ ਹੈ
ਇਹ ਇੱਥੋਂ ਮਾਰਦੀ ਗੈਰੀ ਕੈਮਰਾ, ਇਹ ਇੱਥੋਂ ਕਰਾ ਦੀ ਝੋਟੀ ਚੈੱਕ ਸਾਈਡ ਤੋਂ, ਪੂਰੇ ਬਰੀਕ ਚਮੜੇ ਚ ਆ ਗਈ ਜਮਾ ਕਹਿ ਲਈਏ, ਟੈਰੀ ਕਾਟ ਵਰਗਾ ਪਿੰਡਾ।
ਜਮੀ ਮਹਾ ਐਨ।
ਕਿੰਨੇ ਪੈਸੇ ਇਹਦੇ ਜਮੀ
ਇਹਦਾ GuRi ਇੱਕ ਲੱਖ ਪੰਜ ਹਜ਼ਾਰ ਰੁਪਇਆ ਲੈਣਾ ਆਪਾਂ ਨੇ ਜੱਸ ਨੂੰ।
ਫਿਕਸ ਮੁੱਲ?
ਹਾਂ, ਮੁੱਲ ਦੀ ਬਸ ਮੁੱਲ ਤਾਂ ਕੀ ਕੀ ਕਰੂਗਾ ਅਗਲਾ ਹੁਣ, ਕੀ ਨਹੀਂ ਕਰਾਂਗੇ।
ਠੀਕ ਆ ਗੱਲ। ਇਹ ਮੁੱਲ ਕਰਾਉਣ ਨੂੰ ਚਾਹੇ ਵੀ ਜਿੰਨਾ ਮਰਜ਼ੀ ਕਰ।
ਹਾਂ, ਮੁੱਲ ਤਾਂ ਜੇ ਪੰਦਰਾਂ ਕਰਾ ਲੈ, ਵੀਹ ਕਰਾ ਲਾ, ਕੋਈ ਫਾਇਦਾ ਨਹੀਂ।
ਠੀਕ ਆ ਗੱਲ।
ਹਾਂ,
ਵੀ ਇੱਕ ਲੱਖ ਪੰਜ ਹਜ਼ਾਰ ਦੀ ਬਾਈ ਕਹਿੰਦਾ ਇਹ ਝੋਟੀ ਦੇਣੀ ਆ, ਸਾਢੇ ਚਾਰ ਦੀ ਗੱਬਣ, ਚੈੱਕ ਪਾਸ, ਛੇ ਕਿਲੋ ਦੁੱਧ, ਮਗਰ ਮੇਲ ਕਾਫ।
ਸਾਢੇ ਚਾਰ ਮਹੀਨੇ ਦੀ ਗੱਭਣ ਹੈ। ਹਾਂ, ਪੁੱਛ ਪਾਛ ਦੇਖ ਸਕਦੀ ਕੈਸੀ ਬਰੀਕ ਹੈ।
ਤੇ ਹੁਣ ਮਾਰ ਦੇ ਗਰੀ ਦੋ ਨੰਬਰ ਵਾਲੀ। ਤੇ ਇਹਦੀ ਬਾਡੀ ਤੇ ਨਾ ਬਲਦਾ ਨਸਾਂ ਨੁਸਾਂ ਕਰਾ ਦੇ ਚੈੱਕ ਇੱਥੋਂ।
ਆਹ ਵੱਡੀ ਝੋਟੀ
ਆਹ ਬਾਡੀ ਤੇ ਬਰੀਕ ਵਾਲੀ ਆ ਗਈ ਹਨਾ, ਲੇਵੇ ਦੀ ਆ ਗਈ ਸਾਫ, ਕੱਦ ਆ ਗਿਆ ਬਾਈ ਫੁੱਲ ਇਹਦਾ।
ਜਮਾ ਐ ਨਾ ਐਨ ਬਾਈ ਮੂੰਹ ਦੇਖੀ ਕਿ ਨਹੀਂ ਮਿਲਦਾ ਹੈ ਜਿਹਾ ਜਿਹੜਾ ਕਹਿਣ ਦਾ।
ਹਾਂ, ਛੋਟੀ ਨਾ ਕੋਈ ਭਰਾ ਮੰਨ ਕੇ ਆ ਜੇ, ਪੂਰਾ ਲੰਬਾ ਮੂੰਹ ਆ ਗਿਆ, ਫੇਸ ਇੱਥੋਂ ਕਰ ਸਕਦੇ ਹੋ ਚੈੱਕ।
ਹਾਂ,
ਤੋਰ ਕੁਲਵਿੰਦਰ।
ਬਰੀਕੀਆਂ ਬਹੁਤ ਨੇ ਕੱਟੀ 'ਚ।
ਸੂਆ ਬਾਈ
ਦੂਜਾ ਦੂਜਾ ਸੂਗੀ।
ਦੂਜਾ ਸੂਣ ਅੱਗੇ।
ਹਾਂ,
ਠੀਕ ਹੈ ਗੱਲ। ਤੇ ਇੱਥੋਂ ਘਰੀ ਲੇਵਾ ਕਰਾ ਦੇ ਜਾ ਕੇ, ਜਿਵੇਂ ਗਾਵਾਂ ਨੂੰ ਲੱਗਿਆ ਹੁੰਦਾ ਨਾ ਫਾੜੀ ਵਾਲਾ ਲੇਵਾ, ਉਦਾਂ ਦਾ ਲੱਗਿਆ। ਤੇ ਸੁਭਾਅ ਦੀ ਠੰਡੀ ਆ, ਗਾਵਾਂ ਵਾਲਾ ਕੰਮ ਹੀ ਲੱਗਦਾ ਨਾ, ਗਰਮੀ ਗੁਰਮੀ ਵਾਲਾ ਸੀਨ ਨਹੀਂ।
ਮਹਾ ਜਮੀ ਐ ਨਾ ਮੋਟਾ ਮੋਟਾ ਚੋਣ।
ਇਹ ਕਿੰਨੇ ਮਹੀਨੇ ਦੀ ਗੱਭਣ ਬਾਈ?
ਇਹ ਇਹ ਪੰਜ ਮਹੀਨਿਆਂ ਦੀ ਹੈ।
ਇਹ ਆ ਗਈ ਪੰਜ ਮਹੀਨਿਆਂ ਦੀ ਚੈੱਕ ਪਾਸ ਤੇ ਸੁਭਾਅ ਦੀ ਆ ਗਈ ਜਮਾਂ ਠੰਡੀ, ਗਾਵਾਂ ਵਾਲਾ ਕੰਮ ਹੀ ਆ।
ਹਾਂ, ਜਮਾ ਠੰਡੀ, ਮਹਾ ਕੁਛ ਵੀ ਨਹੀਂ ਕਹਿੰਦੀ। ਪਹਾੜੇ ਤੇ ਮਿਲਦੀ ਹੈ ਦੋਵੇਂ ਟਾਈਮ।
ਤੋਰ ਖੋਲ ਕੇ। ਦੁੱਧ ਕਿੰਨਾ ਹੋਣਾ
ਦੁੱਧ ਛੇ ਕਿਲੋ ਹੋਊਗਾ ਪੱਕਾ ਐ ਨੈਟ ਵਰਗਾ।
ਦੋਨੇ ਟਾਈਮ?
ਹਾਂ,
ਇਹਦਾ ਸ਼ੀਤ ਆ, ਇਹ ਮੰਨ ਲਓ ਵੀ ਤਾਜੀ ਦੇ ਨੌ ਵਰਗੀ ਹੋਊ, ਕਿਉਂਕਿ ਫੈਂਟ ਇਹਦੀ ਇਹ ਦਸ ਜ਼ੀਰੋ ਦੇ ਲਗਭਗ ਹੋਊ।
ਆਲੇ ਨੂੰ ਆਲਾ ਜਿਹੜਾ ਕੋਈ ਆਊਗਾ ਆਪਣੇ ਘਰੇ ਆਊਗਾ, ਆਲੇ ਨੂੰ ਸਵਾਦ ਮਿਲੇ ਵੀ ਹਾਂ ਵੀ ਦੁੱਧ ਨਾ ਕਿਹਾ ਦੁੱਧ ਨਾ ਹੈਗਾ।
ਠੀਕ ਆ ਗੱਲ ਆ। ਤੇ ਵੱਡੀ ਆ ਗਈ ਫੁੱਲ। ਇੱਕ ਗੱਲ ਦੱਸ ਦੇਣਾ, ਕੋਈ ਬਾਹਲੀ ਓਵਰ ਮੋਟੀ ਨਹੀਂ ਮੱਝ ਕਰੀ ਹੋਈ, ਢਾਂਚਾ ਹੀ ਵੱਡਾ ਮੱਝ ਦਾ, ਫਿਟਿੰਗ ਵਾਲੀ ਆ ਗਈ ਜਮਾ ਇਹਨਾਂ। ਇਹ ਵੀ ਉਧਰੋਂ ਆਈ ਆ ਬਾਈ?
ਹਾਂ ਬਾਈ।
ਠੀਕ ਆ, ਚਲਾ ਦੇ ਇਹਨੂੰ। ਥੱਲੋਂ ਆ ਗਈ ਬਿਲਕੁਲ ਕਸਿਆਰ। ਸੂਆ ਬਾਈ ਕਹਿੰਦਾ ਪਹਿਲਾ ਸੂਈ ਹੋਈ ਆ। ਤਾਜੀ ਨੇ ਕਿੰਨਾ ਪਾਇਆ ਕੁਲਵਿੰਦਰ?
ਹੈਂ, ਪੰਦਰਾਂ ਸੋਲਾਂ ਕਿਲੋ ਦੁੱਧ ਬਈ ਜਮਾ ਠੰਡਾ।
ਤਾਜੀ ਦਾ ਦੁੱਧ ਕਿੰਨਾ ਰਿਹਾ? ਇਹ ਇੱਥੋਂ ਕਰ ਸਕਦੇ ਚੈੱਕ, ਇਹ ਇੱਥੋਂ ਕਰ ਸਕਦੇ ਚੈੱਕ।
ਐਡੀ ਝੋਟੀ ਨੂੰ ਦੁੱਧ ਦੇਣਾ ਕੀ ਔਖਾ ਹੈ।
ਬਰੀਕ ਫੁੱਲ ਆ ਗਈ। ਲੈ ਚੱਲ। ਕਿੰਨੇ ਟਾਈਮ ਦੀ ਗੱਭਣ ਆ?
ਪੰਜ ਮਹੀਨੇ ਦੇ ਬਾਈ।
ਪੰਜ ਮਹੀਨਿਆਂ ਦੀ ਬਾਈ ਕਹਿੰਦਾ ਚੈੱਕ ਪਾਸ ਆ ਗਈ, ਫੁੱਲ ਵੱਡੀ ਆ ਗਈ, ਛੇ ਕਿਲੋ ਦੁੱਧ ਪਹਾੜੇ ਤੇ ਮਿਲਦੀ ਆ, ਠੰਡੀ ਸੀਲ ਸੁਭਾਅ ਦੀ। ਤਾਜੀ ਦਾ ਰਿਕਾਰਡ ਰਿਹਾ ਤੇਰਾਂ ਤੋਂ ਚੌਦਾਂ ਕਿਲੋ ਦਾ। ਕੱਦ ਵੀ ਫੁੱਲ ਆ ਤੇ ਲੰਬੀ ਵੀ ਕਹਿ ਲਈਏ ਬਾਈ ਫੁੱਲ ਆ ਗਈ ਹੈ ਨਾ। ਕੱਦ ਦੇ ਨਾਲ ਨਾਲ ਇਹ ਚੀਜ਼ ਨਹੀਂ ਹੈਗਾ ਵੀ ਲੰਬਾਈ ਨਹੀਂ ਹੈਗੀ, ਲੰਬਾਈ ਵੀ ਫੁੱਲ ਆ ਤੇ ਉੱਤੋਂ ਝੋਟੀ ਦਾ ਕੱਦ ਵੀ ਫੁੱਲ ਆ। ਤੇ ਪਿਛਾਂਹ ਤੋਂ ਗੱਲ ਕਰ ਲਈਏ ਤੇ ਚੜਾਈ ਬਹੁਤ ਕਮਾਲ ਦੀ ਰੱਖਦੀ ਆ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਗਰਮੀ ਗੁਰਮੀ ਵਾਲਾ ਕੰਮ ਨਹੀਂ ਜਮੀ। ਲੈ ਇੱਥੋਂ ਕਰ ਸਕਦੇ ਹੋ ਚੈੱਕ, ਇਹ ਇੱਥੋਂ ਇੱਥੋਂ ਮਾਰ ਦੇ ਕਰੀ ਕੈਮਰਾ ਓਏ, ਇਹ ਇੱਥੋਂ ਕਰਾ ਦੇ ਚੈੱਕ, ਬਿਲਕੁਲ ਠੰਡੀ ਸੀਲ ਆ ਗਈ।
ਹਾਂ ਲੈ,
ਪੰਜ ਮਹੀਨੇ ਦੀ ਚੈੱਕ ਪਾਸ ਆ ਬਾਈ।
ਜਮਾ ਪੰਜ ਦੀ ਜਮਾ ਐਨ ਵੱਡੀ ਬੁੱਢੀ ਪੂਰੀ ਐ ਨਾ।
ਠੀਕ ਠੀਕ ਹੈ ਗੱਲ, ਛੋਟੀਆਂ 'ਚ ਨਹੀਂ ਆਉਂਦੀ, ਵੱਡੀਆਂ 'ਚ ਹੀ ਆ ਗਈ।
ਨਾ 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 ਨਾ,
ਕਿੰਨੇ ਪੈਸੇ ਕੁਲਵਿੰਦਰ ਇਹਦੇ?
ਜਮਾ ਉਹ ਤਾਂ ਜਿੰਨੇ ਮਰਜ਼ੀ ਰੇਟ ਕਰਾ ਲੈ, ਫਿਕਸ ਜਮਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਦਵਾਂਗੇ।
ਫਿਕਸ ਮੰਗਣਾ ਜਮੀ ਜਿੰਨੇ ਦੀ ਦੇਣੀ ਆ।
ਹਾਂ, ਦੇਣੀ ਹੈ।
ਇੱਕ ਪੰਦਰਾਂ ਦੀ ਅੱਜ ਦੇਣੀ ਆ।
ਹਾਂ,
ਠੀਕ ਆ ਗੱਲ। ਤੇ ਹੁਣ ਮਾਰਦੇ ਘਰੀ ਤਿੰਨ ਨੰਬਰ ਵਾਲੀ ਤੇ ਕੈਮਰਾ। ਝੋਟੀਆਂ ਉਹੀ ਗੱਲ ਆ ਵੀ ਤਿੰਨੀ ਸਾਫ ਸੁਥਰੀਆਂ ਨੇ ਤੇ ਨਸਾਂ ਨੁਸਾਂ ਬਾਡੀ ਦੇ ਇਹਦੇ ਵੀ ਫੁੱਲ। ਤੇ ਇੱਕ ਚੀਜ਼ ਖਾਸ ਰਹੂਗੀ ਤਿੰਨਾਂ ਤੇ ਮਾਰੀ ਕੈਮਰਾ ਵੀ ਬਰੀਕ ਆ ਗਈਆਂ ਚਾਮੜੇ 'ਚ, ਮੋਟਾ ਚਾਮੜਾ ਨਹੀਂ ਹੈਗਾ ਕਿਸੇ ਦਾ ਵੀ ਜਿਵੇਂ ਕਹਿੰਦੇ ਨਾ ਥੇਲੀ ਵਰਗਾ ਮੋਟਾ ਆ ਗਿਆ, ਤੇ ਫੁੱਲ ਬਰੀਕੀਆਂ 'ਚ ਹੀ ਆ ਗਈਆਂ ਤਿੰਨੀ ਝੋਟੀਆਂ।
ਨਾ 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 ਨਾ, ਉਹ ਨਹੀਂ ਹੈਗੀਆਂ।
ਤੇ ਇੱਥੋਂ ਕਰਾ ਦੀ ਚੈੱਕ ਇਹਦੀ ਬਾਡੀ ਤੇ ਨਸਾਂ ਨੁਸਾਂ ਫੁੱਲ ਬਰੀਕ ਆ ਗਈ। ਧੋਰ ਧੋਰ ਕੁਲਵਿੰਦਰ ਖੋਲ ਕੇ। ਕੱਦ ਇਹਦਾ ਵੀ ਚੰਗਾ ਝੋਟੀ ਦਾ। ਸੂਆ ਬਾਈ?
ਸੂਆ ਦੂਜਾ।
ਓਕੇ, ਦੂਜਾ ਸੂਣੀ ਅੱਗੇ।
ਹਾਂ ਹਾਂ, ਦੂਜਾ ਸੂਗੀ ਪਹਿਲ ਦੂਜੇ ਦੂਜੇ ਸੂਣਗੀਆਂ ਪਹਿਲਣਾ ਨੇ।
ਠੀਕ ਆ, ਦੂਜਾ ਦੂਜਾ ਸੂਈ ਸੂਣੀਆਂ ਤਿੰਨੇ। ਠੀਕ ਆ ਗੱਲ। ਤੇ ਦੁੱਧ ਇਹਦੇ ਕੋਲੇ ਕਿੰਨਾ ਅੱਜ?
ਇਹ ਥੱਲੇ ਭਾਈ ਤਿੰਨ ਕੁ ਕਿਲੋ ਦੁੱਧ ਹੋਊਗਾ।
ਇਹਦੇ ਕੋਲੇ ਤਿੰਨ ਕਿਲੋ ਇੱਕ ਡੰਗ ਹੀ ਮਿਲਦੀ ਆ।
ਹਾਂ, ਇੱਕ ਟਾਈਮ ਦਾ।
ਠੀਕ ਆ ਗੱਲ। ਤੇ ਮਿਲਦੀ ਠੰਡੀ ਆ?
ਹਾਂ, ਜਮਾ ਠੰਡੀ ਐ ਨਾ ਪਹਾੜੇ ਦੇ।
ਚਬਾਈ ਚਬਾਈ ਦੀ ਕਿਵੇਂ?
ਚਵਾਈ ਦੀ ਜਮਾ ਓਕੇ ਹੈ, ਪੋਲੀ ਧਾਰ ਹੈ, ਪਹਾੜੇ ਤੇ ਮਿਲਦੀ ਹੈ ਠੰਡੀ।
ਪੋਲੀ ਬਿਲਕੁਲ। ਠੀਕ ਆ। ਕਿੰਨੇ ਕਿੰਨੇ ਟਾਈਮ ਦੀ ਗੱਭਣ ਇਹ?
ਇਹ ਇਹ ਸਾਢੇ ਛੇ ਮਹੀਨਿਆਂ ਦੀ।
ਚੈੱਕ ਪਾਸ ਇੱਥੇ ਤੋਂ ਕਰਾ ਕੇ ਲੈ ਜੇ ਭਰਾ ਕੋਈ।
ਹਾਂ, ਕੋਈ ਚੱਕਰ ਨਹੀਂ, ਡਾਕਟਰ ਲਿਆਵੇ ਆਪਦਾ ਤਿੰਨਾਂ ਨੂੰ, ਜੇ ਕੋਈ ਜਿਵੇਂ ਮਰਜ਼ੀ ਆ ਜੇ ਕੋਈ, ਤਸੱਲੀ ਕਰਾਵਾਂਗੇ ਇਹਨੂੰ।
ਠੀਕ ਆ ਗੱਲ, ਠੀਕ ਆ ਗੱਲ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਇਹ ਛੇ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਹੈਗਾ ਤਿੰਨ ਕਿਲੋ ਤੇ ਇੱਕ ਟਾਈਮ ਹੀ ਇੱਕ ਟਾਈਮ ਹੀ ਚੋਣਿਆ ਫਿਲਹਾਲ।
ਹਾਂ, ਇੱਕ ਟਾਈਮ ਆਪਾਂ ਇੱਕ ਟਾਈਮ
ਠੀਕ ਆ ਗੱਲ। ਤੇ ਤਾਜੀ ਦਾ ਕਿੰਨਾ ਦੱਸਿਆ ਇਹਦਾ?
ਤਾਜੀ ਨੇ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਜਮਾ ਠੰਡਾ।
ਠੀਕ ਆ ਗੱਲ।
ਤੇ ਤਾਜੀ ਦਾ ਬਾਈ ਕਹਿੰਦਾ ਆ ਗਿਆ ਬਾਰਾਂ ਤੋਂ ਤੇਰਾਂ ਕਿਲੋ ਮਿਲਕ ਰਿਕਾਰਡ। ਤੇ ਬਾਕੀ ਝੋਟੀ ਕਰ ਸਕਦੇ ਹੋ ਚੈੱਕ, ਨਸਲ ਬਰੀਡ ਝੋਟੀ ਚੇਜ ਵੀ ਕਹਿ ਲਈਏ ਫੁੱਲ ਆ ਗਈ। ਤੇ ਚਬਾਈ ਦੀ ਬਾਈ ਕਹਿੰਦਾ ਰਹੂਗੀ ਗਰੰਟੀ। ਤੇ ਬਾਕੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਹਨਾ, ਉਹਦਾ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਤੇ ਸੁਭਾਅ ਦੀਆਂ ਤਿੰਨੀ ਠੰਡੀਆਂ ਆ ਗਈਆਂ।
ਮਹਾ ਜਮੀ ਕਿਸੇ ਪਾਸੋਂ ਵੀ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਸੂਈ ਟਾਈਮ ਦੀ ਹੋ ਗਈ ਹੋਣੀ ਹੈ ਨਾ।
ਹਾਂ।
ਠੀਕ ਆ ਗੱਲ ਹੋ ਜਾ ਉਰਲੇ ਬੰਨੇ ਤੇ ਇੱਧਰੋਂ ਇੱਧਰੋਂ ਕਰਾ ਦੀ ਗਰੀ ਚੈੱਕ। ਇਹ ਇੱਥੋਂ ਮਾਰਦੀ ਫੇਸ ਤੋਂ ਲਾ ਕੇ ਕੈਮਰਾ ਸਾਰੀ ਝੋਟੀ ਕਰਾ ਦੀ ਚੈੱਕ ਵੀ ਬਰੀਕ ਕਿੰਨੀ ਆ ਗਈ, ਕੱਦ ਵਾਲੀ ਝੋਟੀ ਆ ਗਈ ਤੇ ਉੱਤੋਂ ਬਾਡੀ ਦੀ ਕਹਿ ਲਈਏ ਚੜਾਈ ਵਾਲੀ ਆ ਗਈ, ਸਿੰਗਾਂ ਦਾ ਡਿਜ਼ਾਈਨ ਕਹਿ ਲਈਏ ਇੱਕ ਨਾਲ ਦਾ ਹੀ ਆ ਗਿਆ।
ਜਮਾ ਐਨ।
ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਜਮੀ ਗੁਰੀ ਇੱਕ ਦਸ ਦੀ ਦੇਵਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਦੀ, ਛੇ ਮਹੀਨਿਆਂ ਦੀ ਚੈੱਕ ਪਾਸ।
ਹਾਂ। ਹਾਂ।
ਹਾਂ, ਛੇ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਚੈੱਕ ਪਾਸ ਆ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਾਂਗੇ। ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਚਾਰ।
ਹਾਂਜੀ, ਅਠਾਨਵੇਂ ਸੱਤ ਚੁਰਾਸੀ ਇਕਹੱਤਰ ਦੋ ਸੌ ਚਾਰ ਬਾਈ ਦਾ ਨੰਬਰ ਆ।
ਚਾਰ।
ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।